ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸ੍ਰੀ ਆਨੰਦਪੁਰ ਸਾਹਿਬ ਦੀ ਧਰਤੀ ਤੋਂ ਨਵਾਂ ਮਤਾ ਪਾਸ ਕੀਤਾ ਹੈ। ਯਾਨੀ ਪੰਜਾਬ ਦੇ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਐਲਾਨਿਆ ਗਿਆ ਤੇ ਇਹਨਾਂ ਸ਼ਹਿਰਾਂ ਦੇ ਵਿੱਚ ਤੰਬਾਕੂ, ਹੋਰ ਨਸ਼ੇ, ਮੀਟ, ਸ਼ਰਾਬ ਦੀਆਂ ਦੁਕਾਨਾਂ ਬੰਦ ਕਰਨ ਦਾ ਵੀ ਐਲਾਨ ਕਰ ਦਿੱਤਾ ਗਿਆ ਹੈ। ਆਓ ਤੁਸੀਂ ਵੀ ਦੇਖੋ ਪੂਰੀ ਵੀਡੀਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਤੇ ਜੇਕਰ ਤੁਸੀਂ ਆਪਣੇ ਚੈਨਲ ਨੂੰ ਅਜੇ ਤੱਕ ਲਾਈਕ ਫੋਲੋ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹ ਕੰਮ ਵੀ ਜ਼ਰੂਰ ਕਰ ਲਿਓ ਤੇ ਆਓ ਦੇਖੋ ਪੂਰੀ ਵੀਡੀਓ। ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਦਰਬਾਰ ਸਾਹਿਬ ਦਾ ਗੰਧਿਆਰਾ ਸ੍ਰੀ ਨਨਕੌਰ ਸਾਹਿਬ ਅਤੇ ਸ੍ਰੀ ਤਲਵੰਡੀ ਸਾਬੋ ਸ੍ਰੀ ਦੰਦਨਾ ਸਾਹਿਬ ਜੀ ਦਾ ਜਿਹੜਾ ਤਲਵੰਡੀ ਸਾਬੋ ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਹੈ। ਇੱਥੇ ਨੀਤ, ਸ਼ਰਾਬ, ਤਮਾਕੂ ਤੇ ਹੋਰ ਨਸ਼ੀਲੇ ਪਦਾਰਥਾਂ ਦੀ ਵਿਕਰੀ ਤੇ ਵਰਤੋਂ ਤੇ ਪਾਬੰਦੀ ਲਗਾ ਕੇ ਨੀਤ ਦੀਆਂ ਦੁਕਾਨਾਂ, ਸ਼ਰਾਬ ਦੇ ਠੇਕੇ, ਸਿੱਧਾਂ ਦੀਆਂ ਦੁਕਾਨਾਂ ਤੇ ਨਸ਼ੇ ਤੇ ਅੱਗੇ ਜਿੰਨ੍ਹੇ ਪੱਧਰ ਤੱਕ ਕੇ ਸੰਗਤਾਂ ਦੀ ਚਿਰੋਕਰੀ ਮੰਗ ਪੂਰੀ ਕੀਤੀ ਜਾਵੇ ਇਹ ਸ਼ਹਿਰ ਨਾ ਸਿਰਫ ਧਾਰਮਿਕ ਕੇਂਦਰ ਹਨ ਕਲਕੇ ਸਾਡੀ ਸੱਭਿਆਚਾਰਕ ਵਿਰਾਸਤ ਦੇ ਪ੍ਰਤੀਕ ਵੀ ਹਨ ਚਾਹੇ ਮੰਗ ਕਿਸੇ ਇੱਕ ਧਿਰ ਵਗ ਜਾਂ ਧਰਮ ਦੀ ਨਹੀਂ ਸਭੋ ਆਪਣੀ ਵਿਰਾਸਤ ਨੂੰ ਸੰਭਾਲਣ ਤੇ ਬਿਸ਼ਪ ਪੱਦਰ ਤੇ ਪੰਚਾਰਤ ਕਰਨ ਹਿਤ ਇਹ ਕਦਮ ਚੱਕਣਾ ਜ਼ਰੂਰੀ ਹੈ ਇਸ ਦਿਨ ਆਲੀ ਇਨ੍ਹਾਂ ਸ਼ਹਿਰਾਂ ਵਿੱਚ ਸਾਰੇ ਧਾਰਮਿਕ ਸਥਾਨਾਂ ਨਾਲ ਸਬੰਧਤ ਇੱਕ ਸਰਬ ਧਰਮ ਕਮੇਟੀ ਬਣਾਈ ਜਾਵੇ ਜਿਸ ਦੇ ਵਿੱਚ ਸਾਰੇ ਧਰਮਾਂ ਦੇ ਨੁਮਾਇੰਦੇ ਸ਼ਾਮਲ ਹੋਣ ਪੰਜਾਬ ਸਰਕਾਰ ਇਨ੍ਹਾਂ ਪਵਿੱਤਰ ਸ਼ਹਿਰਾਂ ਦੇ ਵਿਕਾਸ ਸਫਾਈ ਸੁਰੱਖਿਆ ਧਾਰਮਿਕ ਸੈਰ-ਸਪਾਟੇ ਨੂੰ ਵਿਸ਼ੇਸ਼ ਪ੍ਰਾਨੇ ਕਰਨ ਲਈ ਨੂਦੀ ਦਾ ਬਜਟ ਜਾਰੀ ਕਰੇਗੀ ਤੇ ਕੇਂਦਰ ਤੋਂ ਵੀ ਫੰਡ ਦੀ ਮੰਗ ਕਰੇਗੀ ਮਾਹਲ ਸਪੀਕਰ ਸਾਹਿਬ ਮੈਂ ਮਤਾ ਸਦਨ ਦੇ ਵਿਚਾਰ ਲਈ ਪੇਸ਼ ਕਰਦਾ ਹਾਂ ਸਦਨ ਵੱਲੋਂ ਇਸ ਤੇ ਵਿਚਾਰ ਕਰਕੇ ਇਸ ਨੂੰ ਪਾਸ ਕੀਤਾ ਜਾਵੇ ਸ੍ਰੀ ਦਰਬਾਰ ਸਾਹਿਬ ਜੀ ਤੱਕ ਸ੍ਰੀ ਅਕਾਲ ਤਖਤ ਸਾਹਿਬ ਉਹਦਾ ਜਿਹੜਾ ਅੰਮ੍ਰਿਤਸਰ ਸਾਹਿਬ ਦੇ ਗਲੀਆਰੇ ਦਾ ਏਰੀਆ ਤੇ ਆਨੰਦਪੁਰ ਸਾਹਿਬ ਤੇ ਤਲਵੰਡੀ ਸਾਬੋ ਸ੍ਰੀ ਦੰਦਨਾ ਸਾਹਿਬ ਇਹਨਾਂ ਤਿੰਨੋਂ ਤਖਤਾਂ ਦੀ ਜਿਹੜੀ ਕਿ ਪੰਜਾਬ ਦੀ ਧਰਤੀ ਤੇ ਮੌਜੂਦ ਨੇ ਇਹਨਾਂ ਨੂੰ ਪਵਿੱਤਰ ਸ਼ਹਿਰ ਵਜੋਂ ਐਲਾਨਨ ਦਾ ਇਹ ਮਤਾ ਜਿਹੜਾ ਇਤਿਹਾਸਿਕ ਜੋ ਬੜੀ ਚਿਰਾਂ ਤੋਂ ਲੋਕਾਂ ਦੀ ਮੰਗਣੀ ਸੀਗੀ ਤੇ ਉਹਨੂੰ ਅੱਜ ਅਸੀਂ ਸਦਨ ਦੇ ਸਾਹਮਣੇ ਪੇਸ਼ ਕਰ ਰਹੇ ਹਾਂ ਸਪੀਕਰ ਸਾਹਿਬ ਜੋ ਬਤਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੇਸ਼ ਕੀਤਾ ਮੈਂ ਦੀ ਤਾਇਦ ਕਰਦਾ ਹਾਂਗਾ ਕਿ ਸਾਡੇ ਤਿੰਨ ਪਵਿੱਤਰ ਸ਼ਹਿਰ ਨੇ ਮੈਂ ਸਮਝਦਾ ਬਾਅਦ ਲੰਬਾ ਆਸਾ ਪਹਿਲਾਂ ਇਹ ਹੋਲੀ ਸਿਟੀ ਬਜੋ ਵਿਕਸਿਤ ਹੋ ਜਾਣਾ ਚਾਹੀਦਾ ਸੀਗੇ ਪਰ ਲੇਕਿਨ ਚਲੋ ਦੇਰ ਹੈ ਦਰਸਤਾਏ ਇਹ ਮੈਸਰ ਨਸ਼ ਭਾਗੇ ਭਾਗ ਜਿਹੜੇ ਨੇਗੇ ਉਹ ਸਾਡੇ ਮਾਨ ਜੋ ਸਰਦਾਰ ਭਗਵੰਦ ਸਿੰਘ ਮਾਨ ਜੀ ਨੂੰ ਪ੍ਰਾਪਤ ਹੋਣਾ ਸੀਗਾ ਇਸ ਸਬੰਧਤ ਨੇ ਅੱਜ ਬਹੁਤ ਹੀ ਪਵਿੱਤਰ ਅਦਾਰਨ ਤੋਂ ਪਰਵਾਹ ਕੀਤੇ ਨਾ ਮਤ ਦੇ ਤਾਂ ਉਹ ਨਹੀਂ ਸਬੰਧਤ ਜਿੰਨੀਆਂ ਵੀ ਜੜੀਆਂ ਮਤ ਦੇ ਵਿਚਾਰ ਕਰ ਰਹੇ ਨੇ ਕਿ ਗੱਦੇ ਨਾਲ ਦਾ ਸਹਿਮਤ ਆ ਪਰ ਮੈਂ ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਨਾ ਕਿ ਇਸ ਮਤੇ ਦੀ ਖੁੱਲ ਕੇ ਹਮਾਇਤ ਕੀਤੀ ਜਾਵੇ ਸਰ ਮੈਂ ਜਿਹੜਾ ਸੀਐਮ ਸਾਹਿਬ ਨੇ ਇਹ ਪ੍ਰਸਤਾਵ ਪੇਸ਼ ਕੀਤਾ ਮੈਂ ਉਹਦੀ ਤਾਇਦ ਕਰਨ ਲਈ ਖੜਾ ਪਿਆ ਇੱਕ ਦੋ ਕਲੈਰੀਫਿਕੇਸ਼ਨ ਕਿਉਂਕਿ ਗਲਿਆਰੇ ਦੇ ਵਿੱਚ ਤਾਂ ਪਹਿਲਾਂ ਹੀ ਕੋਈ ਇਹੋ ਜੀ ਚੀਜ਼ ਮੇਰਾ ਖਿਆਲ ਹੈ ਕਿ ਦਾ ਨਾ ਕਿਤੇ ਸ਼ਰਾਬ ਨਾ ਕਿਤੇ ਬੀੜੀ ਨਾ ਕਿਤੇ ਕੋਈ ਇਹੋ ਜੀਆਂ ਮੀਟ ਦੀਆਂ ਦੁਕਾਨਾਂ ਕੀ ਆਪਾਂ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਜਾ ਰਹੇ ਹਾਂ ਕਿ ਸਿਰਫ ਗਲਿਆਰੇ ਦੀ ਗੱਲ ਕਰਦੇ ਆ ਸਰ ਦਲਿਆਰਾ ਤਾਂ ਪਹਿਲਾਂ ਹੀ ਪਵਿੱਤਰ ਹੈ ਮੈਨੂੰ ਲੱਗਦਾ ਕਿ ਇਹ ਜਰੂਰ ਸੀਐਮ ਸਾਹਿਬ ਕਲੈਰੀਫਾਈ ਕਰ ਪਰ ਇੱਕ ਮੈਂ ਜਰੂਰ ਗੱਲ ਥੈਂਕ ਯੂ ਇੱਕ ਤਾਂ ਮੈਂ ਜਰੂਰ ਹੋਰ ਗੱਲ ਕਰਨੀ ਚਾਹਣਾ ਕਿਉਂਕਿ ਸਿੰਸ ਆਪਾਂ 350 ਸਾਲਾ ਮਨਾ ਰਹੇ ਆ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਤੇ ਅਸਲੀ ਉਹਨਾਂ ਦੀ ਜਿਹੜੀ ਫਲਸਫੀ ਆ ਉਹਦੇ ਤੇ ਸਾਨੂੰ ਪਹਿਰਾ ਦੇਣ ਦੀ ਵੀ ਜਰੂਰਤ ਆ ਪੰਜ ਬਿੱਲ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਪਾਰਲੀਮੈਂਟ ਦੇ ਉਹ ਪੰਜ ਬਿੱਲ ਆ ਰਹੇ ਆ ਆਪਾਂ ਉਹ ਸਮਾਈਂ ਮੈਂ ਬਾਕੀ ਇੱਥੇ ਬੈਠੇ ਆ ਆਪਣੇ ਕੋਲੇ ਬਸ ਤਵਾ ਹੈ ਫੋ ਬਾਤ ਵੀ ਕਰ ਸਕਦੇ ਵਿਚਾਰੇ ਆ ਮਦੇ ਦੀ ਗੱਲ ਵੀ ਤੁਸੀਂ ਚਾਹੇ ਵੀ ਨਹੀਂ ਲੱਗਦਾ ਮਾਝਾ ਬਪਪਨ ਜਾਲ ਮਾਝਾ ਬਸ ਜਿਹੋ ਸਵਾਲ ਪੁੱਛਿਆ ਕਿ ਇਹ ਆ ਪਹਿਲਾਂ ਸਿਰਫ ਲੋਕਾਂ ਵੱਲੋਂ ਆਪਣੇ ਆਪ ਉਹਦੀ ਪਵਿੱਤਰਤਾ ਨੂੰ ਧਿਆਨ ਚ ਰੱਖਦੇ ਹੋਏ ਫੈਸਲੇ ਲੈ ਗਏ ਨੇ ਅਧਿਕਾਰ ਇੱਕ ਤੌਰ ਤੇ ਕੋਈ ਸਰਕਾਰੀ ਆਰਡਰ ਨਹੀਂ ਇਸ ਤੋਂ ਪਹਿਲਾਂ ਹੋਇਆ ਨਾ ਹੀ ਵਿਧਾਨ ਸਭਾ ਚ ਪੇਸ਼ ਹੋਇਆ ਹੁਣ ਕਈ ਵਾਰੀ ਕਈ ਹੋਟਲ ਐਂਦਾਂ ਦੇ ਨੇ ਉੱਥੇ ਉਸ ਖੇਲੇਰੇ ਦੇ ਵਿੱਚ ਜਿਹੜੇ ਆਪਣੇ ਮੀਨੂ ਦੇ ਵਿੱਚ ਜਿਹੜੇ ਨਾਨ ਵੇਜ ਜਾਂ ਉਹਨਾਂ ਦੇ ਬਾਹਰ ਜਿਹੜੇ ਚੱਲਦੇ ਨੇ ਕਈਆਂ ਨੇ ਨਹੀਂ ਵੀ ਖੇਲਾਈਆਂ ਹੋਈਆਂ ਮੀਟੀਆਂ ਦੁਕਾਨਾਂ ਕਈਆਂ ਨੇ ਨਹੀਂ ਉਹ ਆਪਣੇ ਵੱਲੋਂ ਹੀ ਲੋਕਾਂ ਨੇ ਕੀਤਾ ਹੋਇਆ ਪਰ ਹੁਣ ਇਹਨੂੰ ਅਧਿਕਾਰ ਇੱਕ ਤੌਰ ਤੇ ਮੰਨਤਾ ਅੱਜ ਇਸ ਪਵਿੱਤਰ ਸਦਨ ਦੀ ਮਿਲੂਗੀ ਤਾਂ ਕਿ ਅਸੀਂ ਫਿਰ ਉਹਨਾਂ ਦਾ ਜਿਹੜੇ ਕੋਈ ਦੁਕਾਨਦਾਰ ਨੇ ਉਹਨਾਂ ਦਾ ਮੋੜ ਤੇ ਸੇਬੇ ਦਾ ਵੀ ਅਸੀਂ ਉਹ ਫਿਰ ਜ਼ਿੰਮੇਵਾਰ ਹੋਵਾਂਗੇ ਅਸੀਂ ਉਹਨਾਂ ਦਾ ਵੀ ਪ੍ਰਬੰਧ ਕਰਾਂਗੇ ਕਿ ਉਹਨਾਂ ਨੂੰ ਕੋਈ ਹੋਰ ਰੋਜ਼ਗਾਰ ਜਾਂ ਫਿਰ ਉੱਥੋਂ ਕਿਤੇ ਬਾਅਦ ਕਿਤੇ ਉਹਨਾਂ ਨੂੰ ਰੀਲੋਕੇਟ ਕੀਤਾ ਜਾਵੇ ਤਾਂ ਕਿ ਉਹ ਜਿਹੜਾ ਮੰਗ ਜਿਹੜੀ ਸਾਡੇ ਕੋਲੇ ਆਈ ਹੈ ਬਹੁਤ سارے ਧਰਮ ਦੇ ਮਾਪੇਸ਼ ਬੈਠੇ ਨੇ ਉਹਨਾਂ ਨੇ ਵੀ ਕਿਹਾ ਕਿ ਇਸ ਗਲਿਆਰੇ ਨੂੰ ਘਟੋਗਟ ਅਧਿਕਾਰਿਕ ਤੌਰ ਤੇ ਗਵਰਨਮੈਂਟ ਵੱਲੋਂ ਮਾਨਤਾ ਪ੍ਰਾਪਤ ਕਵਿਤਾ ਸ਼ਹਿਰ ਦਾ ਦਰਜਾ ਦਿੱਤਾ ਜਾਵਰ ਤਾਂ ਇਸ ਕਰਕੇ ਅਸੀਂ ਇਸ ਸਤੰਦ ਦੇ ਵਿੱਚ ਲੈ ਕੇ ਆਏ ਉਸ ਤੋਂ ਵੀਡੀਓ ਨੂੰ ਫੇਰ ਕਰਕੇ ਚੈਨਲ ਨੂੰ ਲਾਈਕ ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਤੁਸੀਂ ਦੇਖ ਰਹੇ ਸੀ ਇਨਸਾਫ ਟਾਈਮ ਟੀਵੀ ਜਲਾਲੰਗੜ ਧੰਨਵਾਦ